ਓਏ ਭਾਈ 4 ਸਾਲ ਤੋਂ ਕੰਮ ਕਰਨ ਦੇ ਆ ਤੇ ਵੇਖੋ ਜੀ 4 ਸਾਲ ਦੇ ਨਾਲ ਕੋ ਬੰਦੇ ਨਹੀਂ ਪੂਰੇ ਹੋਣ ਦੇ ਪਹਿਲਾਂ ਤਨਖਾਹਾਂ ਵਾਡੀਆਂ ਬਿਲਕੁਲ ਸਹੀ ਪੈਂਦੀਆਂ ਰਹੀਆਂ ਹੁਣ ਆ 4 ਮਹੀਨੇ ਜੋਨ ਨਵਾਂ ਸਾਲ ਚੜਾ ਜੇ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਸਿਰਫ ਇਹ ਕਹਿੰਦੇ ਕੰਮ ਕਰੋ ਕੰਮ ਆ ਹੀ ਕਰ ਰਹੇ ਆ ਪਰ ਤਨਖਾਹਾਂ ਚੋਂ ਚੋਂ ਮਹੀਨੇ ਦੀ ਜਮਾ ਹੋ ਗਈ ਜਿਹੜੇ ਹੱਲੇ ਤੱਕ ਨਹੀਂ ਜੇ ਪਾਣ ਦੇ ਜਿਨ੍ਹਾਂ ਨੂੰ ਪਤਾ ਹੈ ਕਿ 3 ਮਹੀਨੇ ਚਾ ਆਪਣਾ ਠੇਕਾ ਬੰਦ ਹੋ ਗਿਆ ਤੇ ਤੁਹਾਨੂੰ ਦੱਸ ਦਿੰਦੇ ਆ ਆਪਾਂ ਕੰਮ ਨਾ ਆਂਦੇ ਜੀ ਆਪਾਂ ਪਿਛਲੇ 4-5 ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ 4 ਮਹੀਨੇ ਤੋਂ ਮਿਲ ਨਹੀਂ ਰਹੀ ਇਕੱਲੇ-ਇਕੱਲੇ ਦੇ ਅੱਗੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਹਿਲਾਂ ਤਨਖਾਹਾਂ ਆਡੀਆਂ ਬਿਲਕੁਲ ਸਹੀ ਪੇ ਦੇ ਰਹੇ ਹਾਂ ਨਾ ਚਾਰ ਮਹੀਨੇ ਜੋ ਨਵਾਂ ਸਾਲ ਚੜ੍ਹਿਆ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਮ ਲੈ ਕੇ ਭੇਜਿਆ ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਨਾ ਕੋਈ ਮਗਰ ਆਣ ਕੇ ਬੰਦੇ ਗਿਣਤੀ ਕਰਦਾ ਇਹ ਨਾ ਕੋਈ ਗੱਲ ਨਾ ਬਾਤ ਸਿਰਫ ਇਹ ਕਹਿੰਦੇ ਕੰਮ ਕਰੋ ਕੰਮ ਆ ਹੀ ਕਰ ਰਹੇ ਆ ਪਰ ਤਨਖਾਹਾਂ ਚੋਂ ਚੋ-ਚੋ ਮਹੀਨੇ ਦੀ ਜਮਾ ਹੋ ਗਈਆਂ ਜਿਹਦੇ ਹੱਲੇ ਤੱਕ ਨਹੀਂ ਜੇ ਪਾਣ ਦੇ ਸਰ 9700 ਰੁਪਇਆ ਤਨਖਾਹ ਆ ਤੇ ਕੱਟਦੇ ਆਡੀਆਂ ਸਰ ਜੀ ਤੁਹਾਨੂੰ ਦਸੀਏ 300 ਰੁਪਇਆ ਦਿਹਾੜੀ ਕੱਟਦੇ ਆ ਦਿੰਦੇ 250 ਆ ਛ ਤੇ ਬਾਕੀ ਆ ਬੀਬੀਆਂ ਸਾਰੀਆਂ ਦੇ ਬੱਚੇ ਵੇਖ ਲੋ ਹਲੇ ਤੱਕ ਘਰੇ ਜੇ 4 ਮਹੀਨੇ ਤਰ੍ਹਾਂ ਵਾਲੇ ਤੱਕ ਬੱਚੇ ਰੀ ਡਿਮਿਸ਼ਨ ਹਾਂ ਤੱਕ ਨਹੀਂ ਹੋਈਆਂ ਬੱਚੇ ਘਰ ਜੇ ਦਾਦਾ 20-20 ਰੁਪਏ ਸਾਡੇ ਕੋਲ ਮੰਗ ਕੇ ਚੋਰੀਆਂ ਕਰਾਇਆ ਖਰਚ ਕੇ ਆਂਡੀਆਂ ਜੇ ਕਮਿਸ਼ਨਰ ਨੂੰ ਮੈਡਮ ਕੋ ਦੰਗੇ ਸਾਰ ਆਪਾਂ ਤੇ ਕਮਿਸ਼ਨਰ ਮੈਡਮ ਕੱਢੀ ਤੁਹਾਡਾ ਚੈੱਕ ਜੀ ਆਪਣੇ ਦਲਬਾਘ ਸਰ ਉਹਨਾਂ ਦੇਤਾ ਤੇ ਦਲਬਾਘ ਸਰ ਉਹਨਾਂ ਕੋਈ ਕਹਿੰਦੇ ਆਪਾਂ ਆਪਣੇ ਤੁਸੀਂ ਆਪਣੇ ਅਕਾਊਂਟ ਨੰਬਰ ਦੋ ਤੁਹਾਡੀਆਂ ਤਰ੍ਹਾਂ ਕੱਲੀਆਂ-ਕੱਲੀਆਂ ਬੈਣਗੀਆਂ ਸਾਰਾਗੇ ਸਟਾਫ ਸਾਰੇ ਦੀ ਤਨਖਾਹਾਂ ਪੈਂਦੀਆਂ ਸੀ ਹੁਣ ਕੱਲੇ-ਕੱਲੇ ਦੀ ਇੱਕਦਾਂ ਪਾੜੀਆਂ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਬੋਲੇ ਦਾ ਠੇਕਾ ਟਰਾਲੀ ਦਾ ਠੇਕਾ ਉਹਨਾਂ ਦੀ ਤਰ੍ਹਾਂ ਵੇਲੇ ਟਾਈਮ ਨਾਲ ਦੇਈ ਜਾਂਦੇ ਆ ਅਸੀਂ ਘਰਾਂ ਚੋਂ ਗਿੱਲਾ ਸੁੱਕਾ ਕੋੜਾ ਵਖ ਵਖ ਲਿਆਂਦੇ ਆ ਖਾਦ ਬਣਾਉਣ ਵਾ ਤੁਹਾਨੂੰ ਕਹਿੰਦੇ ਖਾਦ ਬਣਾਣਦੇ ਆ ਸਾਰੇ ਕੰਮ ਕਰਦੇ ਆ ਪਰ ਫੇਰ ਵੀ ਤਨਖਾਹਾਂ ਵਾ ਟਾਈਮ ਨਾਲ ਨਹੀਂ ਦੇਂਦੇ ਕਮਿਸ਼ਨਰ ਮੈਡਮ ਨੇ ਵੀ ਇਹੋ ਗੱਲ ਕਹੀ ਹੈ ਤੁਹਾਡੀ ਤਨਖਾਹ ਦਲਵਾਸਰ ਉਹਨਾਂ ਨੇ ਦਿੱਤੀ ਆ ਉਹਨਾਂ ਕੋਲ ਜਾ ਕੇ ਅੱਛਾ ਸਾਡੇ ਪੁੱਤ ਕਰਦੇ ਆ ਕੋਈ ਬੰਦ ਕਰ ਦਿੱਤਾ ਗਿਆ ਤੇ ਅੱਗੋਂ ਫਿਰ ਕਿੱਦਾਂ ਕੰਮ ਚੱਲੇਗਾ ਸਾਰੇ ਵਿਕਾਸ ਸਰ ਉਹਨਾਂ ਨੇ ਕਿਹਾ ਜੇ ਪਰਸੋਂ ਮੀਟਿੰਗ ਦੇ ਵਿੱਚ ਗਈ ਠੇਕਾ ਤੁਹਾਡਾ ਬੰਦ ਹੋ ਗਿਆ ਜੀ ਵਿਕਾਸ ਨੂੰ ਆਪਾਂ ਨਿਸ਼ਾਨ ਨੂੰ ਚੈੱਕ ਦੇ ਦਈ ਤੇ ਸਿੱਧਿਆ ਵੀ ਨਹੀਂ ਤਨਖਾਹਾਂ ਆਡੀਆਂ ਪਾਣਦੇ ਸਰ ਅੱਛਾ ਇਸ ਤੋਂ ਵੀ ਜਰਾ ਜਦੋਂ ਠੇਕਾ ਹੀ ਬੰਦ ਹੋ ਗਿਆ ਫਿਰ ਕੋਈ ਕੰਮ ਸਰ ਇਹ ਤੋਂ ਅੱਗੇ ਫਿਰ ਇਹਨਾਂ ਨੂੰ ਚਾਹੀਦਾ ਕੰਮ ਚਾਹੀਦਾ ਬੰਦ ਕਰਵਾ ਦੇਣ ਕੰਮ ਕਰਾਈ ਜਾਂਦੇ ਹਾਂਜੀ ਕੰਮ ਸਾਡੇ ਕੋਲ 3 ਮਹੀਨੇ ਤੋਂ ਸਾਰਾ ਰੈਗੂਲਰ ਲੈ ਰਹੇ ਆ 7 ਵਜੇ ਦੇ ਡਿਊਟੀਆਂ 7 ਵਜੇ ਆਈਦਾ 3 ਵਜੇ ਕਹਿੰਦੇ 3 ਵਜੇ ਜਾਈਦਾ ਤੇ ਬਾਕੀ ਤਨਖਾਹ ਬਾਰੇ ਨਹੀਂ ਜੇ ਕੋਈ ਗੱਲ ਕਰਦਾ ਅਫਸਰ ਸਾਡੀ ਮੰਗ ਕੀ ਕਰਦੇ ਮੰਗ ਸਾਰ ਇਹੋ ਹੀ ਆ ਕਿ ਇਹਨਾਂ ਬੰਦਿਆਂ ਦੀਆਂ ਤਨਖਾਹਾਂ ਟਾਈਮ 'ਤੇ ਦਿੱਤੀਆਂ ਜਾਣ ਜਿਹੜੇ ਮਹੀਨੇ ਦੇ ਹੈਗੀਆਂ ਜੇ ਠੇਕਾ ਕੈਨਸਲ ਹੋ ਗਿਆ ਤੇ ਨਾਲ ਦੱਸ ਦਿੱਤਾ ਜਾਵੇ ਜਾ ਕੇ ਆਪਣਾ ਕਿ ਜੀ ਆਪਾਂ ਪਿਛਲੇ 4-5 ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ 4 ਮਹੀਨੇ ਤੋਂ ਮਿਲ ਨਹੀਂ ਰਹੀ ਉਹਦੇ ਕਾਰਨ ਅੱਜ ਸਾਰੇ ਆਪਾਂ ਸਾਦੀ ਇਕੱਠੇ ਹੋ ਗਏ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ तकरीबन ਜੀ ਸਾਰਿਆਂ ਨੂੰ ਕਿਹਾ ਜੇ ਇਕੱਲੇ-ਇਕੱਲੇ ਦੇ ਅੱਗੇ ਥੱਲੇ ਮਾਰ ਕੇ ਦੇਖਿਆ ਜੀ ਨਹੀਂ ਕੋਈ ਵੀ ਮੰਨਦਾ ਜੇ ਸਾਰੇ ਇੱਕੋ ਗੱਲ ਕਹਿੰਦੇ ਜੀ ਠੇਕੇਦਾਰ ਨਹੀਂ ਤੁਹਾਡੇ ਬੰਦੇ ਪੂਰੇ ਕਰਦਾ ਫਲਾਣ ਜਿੰਨੇ ਹੈਗੇ ਜੀ ਉਹਨਾਂ ਨੂੰ ਤਨਖਾਹ ਦੋ ਜੀ ਬੰਦੇ ਪੂਰੇ ਏਡੇ ਬੰਦੇ ਆ ਕੇ ਦੇਖਣ ਬੈਠੋ ਗਿਣਤੀ ਮੰ ਤਨਖਾਹ ਕਿੰਨੀ 6900 ਰੁਪਿਆ ਭਜੀ ਤਨਖਾਹ ਜੇ ਏਡੀ ਜਨਵਰੀ ਮਹੀਨੇ ਤਨਖਾਹ ਮਿਲੀ ਆ ਅੱਜ ਵੇਖੋ ਜੀ ਅੱਜ ਮਾਰਚ ਮਹੀਨਾ ਚੱਲਣ ਡਿਆ ਜੇ ਮਈ ਅਜੇ ਤੱਕ ਨਹੀਂ ਮਿਲੀ ਕਦੇ ਵੀ ਤੇ ਕੀ ਜਦੋਂ ਤੁਸੀਂ ਕਹਿੰਦੇ ਹੋ ਕਿ ਕਹਿੰਦੇ ਸਟਾਫ ਨਹੀਂ ਤੁਹਾਡਾ ਕਰਤੂਰੇ ਜਾਂਦੇ ਬੰਦੇ ਨਹੀਂ ਜੀ ਹਰ ਵਾਰੀ ਇਹ ਸਟਾਫ ਕਹਿੰਦੇ ਆ ਸਟਾਫ ਤਾਂ ਪੂਰਾ ਪਰ ਇਹ ਹਰ ਵਾਰੀ ਕਹਿੰਦੇ ਆ ਹਰ ਵਾਰੀ ਗਿਣਕੇ ਕੋਈ ਹੱਲਾ ਕਰਨਾ ਪੈਂਦਾ ਤੇ ਫੇਰਾਂ ਨੂੰ ਜਾ ਕੇ ਤਨਖਾਹ ਮਿਲਦੀ ਹੈ। ਠੀਕ ਹੋਇਆ। ਬਹੁਤ ਬੰਦੇ ਘੱਟ। ਬਿਲਕੁਲ ਜੀ ਬਿਲਕੁਲ। ਹਰ ਵਾਰੀ ਜਿੰਨੀ ਆਰੀ ਤਨਖਾਹ ਲਈਏ, ਓਨੀ ਆਰੀ ਤਨਖਾਹ ਮਿਲਦੀ ਹੈ। ਉਸ ਤੋਂ ਬਿਨਾਂ ਤਨਖਾਹ ਮਿਲਦੀ ਨਹੀਂ ਇਹਨਾਂ ਨੂੰ। ਕੋਈ ਆ ਕੇ ਕਹਿ ਕੇ ਗਿਆ ਤੁਹਾਨੂੰ ਦਿਖਾ ਦੇ। ਅਜੇ ਤੱਕ ਤੇ ਜੀ ਕੋਈ ਨੁਮਾਇੰਦਾ ਨਹੀਂ ਆਇਆ ਇਸ ਦਫ਼ਤਰ ਦਾ। ਆਪਾਂ ਮੈਡਮ ਕੋਲ ਵੀ ਜਾ ਕੇ ਪੇਸ਼ ਹੋਏ ਹਾਂ। ਉਹ ਬੋਲਦੇ ਵੀ ਤੁਹਾਨੂੰ ਚੈੱਕ ਦੇ ਦਿੱਤਾ ਆ ਪਰ ਅੰਦਰੋਂ ਚੈੱਕ ਮਿਲਦਾ ਨਹੀਂ। ਅਸੀਂ ਇਸ ਨਗਰ ਤੋਂ ਇੱਥੇ ਲੋਕਲ ਹੀ ਆ। ਹਾਂਜੀ ਫਿਰ ਵੀ ਚਲੋ ਸਾਡੀ ਡਿਊਟੀ ਹੈਗੀ ਆ ਆਪਣਾ ਭੰਡਾਰੀ ਮੱਲੇ ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ 30 ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ ਤੇ ਰੋਜ਼ ਦਿਹਾੜੀ 60 60 ਰੁਪਏ ਕਿੱਥੋਂ ਖਰਚਾਂਗੇ ਅਸੀਂ ਤਨਖਾਹਾਂ ਚਾਰ-ਚਾਰ ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹਾਂ ਨਹੀਂ ਮਿਲ ਰਹੀ ਤੇ ਉਤੋਂ ਜੀ ਕੰਮ ਜੀ ਪੂਰਾ ਕਰਤੇ ਅਸੀਂ ਪੂਰਾ ਹੀ ਰਹੇ ਹਾਂ ਕੰਮ ਪਰ ਜੇ ਸਾਡੀ ਮਿਹਨਤ ਦਾ ਫਾਇਦਾ ਕੀ ਆ ਕਿ ਜੇ ਸਾਨੂੰ ਮਿਲ ਹੀ ਨਾ ਪੈਸੇ ਤੇ ਬੱਚੇ ਘਰ ਭੁੱਖੇ ਮਰਨ ਤਾਂ ਫਾਇਦਾ ਕੀ ਕੰਮ ਦਾ ਚਾਰ ਮਹੀਨੇ ਹੋ ਗਏ ਲਗਾਤਾਰ ਚਾਰ ਮਹੀਨੇ ਹੋ ਗਏ ਜੇ ਲਗਾਤਾਰ ਹੀ ਅਜ ਤੱਕ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ ਮੰਗ ਸਾਡੀ ਇਹੋ ਕਿ ਸਾਨੂੰ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਦਿੱਤੀ ਜਾਵੇ ਔਰ ਜਿਹੜੀਆਂ ਛੁੱਟੀਆਂ ਕੱਟਦੇ ਆ ਉਹ ਵੀ ਸਾਡੀਆਂ ਛੁੱਟੀਆਂ ਨਾ ਕਟਣ ਅੱਛਾ ਜਦੋਂ ਅਧਿਕਾਰੀ ਨੇ ਇੱਥੇ ਕਿਸੇ ਅਧਿਕਾਰੀ ਨਾਲ ਗੱਲ ਹੋਈ ਤਨਖਾਹ ਨੂੰ ਲੈ ਕੇ ਸਾਡੀਆਂ ਅੱਗੇ ਵੀ ਮੈਡਮ ਕੋਲ ਵੀ ਅਸੀਂ ਗਏ ਆਂ ਅਗੇ ਹਾਂਜੀ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਚੱਕ ਜਿਹੜਾ ਵਾ ਉਹਨਾਂ ਨੂੰ ਕਾਸਟੈਂਟਰੀ ਨੂੰ ਪੁੱਛੋ ਜਾ ਕੇ ਉਧਰ ਚੀਫ ਸੈਂਟਰੀ ਨੂੰ ਜਾ ਕੇ ਪੁੱਛੋ ਉਹਨਾਂ ਦੇ ਕੋਲ ਪੀਓ ਕੀ ਕਹਿੰਦੇ ਉਹਨਾਂ ਨੂੰ ਜਾ ਕੇ ਤੁਸੀਂ ਮਿਲੋ ਕਿਉਂਕਿ ਜਦੋਂ ਅਸੀਂ ਉਹਨਾਂ ਦੇ ਕੋਲ ਗਏ ਆ ਤੇ ਉਹਨਾਂ ਨੇ ਫੋਨ ਤੇ ਗੱਲ ਇਹਨਾਂ ਨਾਲ ਕੀਤੀ ਆ ਸਰ ਸੈਂਟਰੀ ਫਰਨਾ ਤੇ ਉਹਨਾਂ ਦੇ ਕੋਲ ਜਦੋਂ ਅਸੀਂ ਗਏ ਆ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਨਾਲ ਗੱਲ ਕਰੋ ਅਸੀਂ ਉਹਨਾਂ ਨਾਲ ਗੱਲ ਕੀਤੀ ਆ ਪਰ ਉਹਨਾਂ ਨੇ ਇਹ ਗੱਲ ਕਹੀ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਾ ਕੇ ਤੁਸੀਂ ਸੈਂਟਰੀ ਨਾਲ ਗੱਲ ਕਰੋ ਜਦੋਂ ਸੈਂਟਰੀ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਮਲਾਕੇ ਸਾਰੇ ਜਿੰਨੇ ਵੀ ਮੌਜੂਦਾ ਬੰਦੇ ਆ ਅਹੀਂ ਥੋੜੀ ਨਾਲ ਲਿਸਟ ਬਣਾਣੀ ਆ ਲਿਸਟਾਂ ਇਹਨਾਂ ਨੇ ਬਣਾਣੀ ਆ ਅਹੀਂ ਥੋੜੀ ਲਿਸਟ ਬਣਾਵਾਂਗੇ ਲਿਸਟਾਂ ਇਹਨਾਂ ਦਾ ਕੰਮ ਆ ਜੇ ਸਾਡੇ ਕੋਲ ਕੰਮ ਲੈ ਰਹੇ ਤੇ ਲਿਸਟਾਂ ਬਣਾਉਣਾ ਇਹਨਾਂ ਦਾ ਕੰਮ ਆ ਜਿੰਨੇ ਬੰਦੇ ਕੰਮ ਕਰ ਰਹੇ ਮੌਜੂਦਾ ਉਹਨਾਂ ਦੀਆਂ ਤਨਖਾਹਾਂ ਤੇ ਦੇਣ ਪਰ ਦੇਵੇ ਕੌਣ ਇਸ ਕਰਕੇ ਬਸ ਸਾਨੂੰ ਖਰਾਬ ਕਰ ਰਹੇ ਇਸ ਹਫਤੇ ਸੋਮਵਾਰ ਪਾ ਦਾਂਗੇ ਮੰਗਲਵਾਰ ਪਾ ਦਾਂਗੇ ਬਸ ਇਹ ਤੁਹਾਡਾ ਇਹੀ ਹੈਗਾ ਸਾਡੀਆਂ ਆਪ ਲੱਖ ਲੱਖ ਰੁਪਏ ਤਨਖਾਹ ਲੈ ਰਹੇ ਸਾਡੀ 7000 ਰੁਪਏ ਤਨਖਾਹ ਦੇ ਨਾਲ ਦੱਸ ਕੀ ਕਰਾਂਗੇ ਸਾਡੀ ਉਹ ਵੀ ਪੂਰੀ ਨਹੀਂ ਮਿਲਦੀ ਇਹ ਕੀ ਤਨਖਾਹ ਜੀ